ਪੁਲਿਸ ਕਮਿਸ਼ਨਰ ਦਫ਼ਤਰ ਅੱਜ ਪਹੁੰਚੇ ਹੋ, ਉਸ ਦੇ ਬਾਰੇ ਦੱਸੋ।
ਹਾਂਜੀ, ਅੱਜ ਵੋਟਾਂ ਪੈ ਰਹੀਆਂ। ਅਸੀਂ ਸਾਰਿਆਂ ਨੇ ਸੋਚਿਆ, ਜਿਸ ਪ੍ਰਕਾਰ ਦੀਆਂ ਰਾਤ ਦੀਆਂ ਖਬਰਾਂ ਆ ਰਹੀਆਂ ਸਨ ਕਿ ਉੱਥੇ ਸੂਟ ਵੰਡੇ ਜਾ ਰਹੇ ਆ, ਦਾਰੂ ਵੰਡੀ ਜਾ ਰਹੀ ਹੈ, ਪੈਸਾ ਵੰਡਿਆ ਜਾ ਰਿਹਾ ਹੈ। ਅਸੀਂ ਸੂਟ ਵੀ ਪਕੜਵਾਏ, ਅਸੀਂ ਦਾਰੂ ਵੀ ਪਕੜਵਾਈ ਔਰ ਈਵਨ ਐਸਡੀਐਮ ਨੂੰ ਕਿਹਾ ਜਾ ਰਿਹਾ ਸੀ ਦੋ ਤਿੰਨਾਂ ਨੂੰ ਕਿ ਭਾਈ ਤੁਸੀਂ ਕਾਰਡ ਬਣਾਓ ਇਹਨਾਂ ਦੇ ਰਾਸ਼ਨ ਕਾਰਡ ਦੇ। ਸੋ ਹਰ ਕੋਸ਼ਿਸ਼ ਕੀਤੀ ਸਰਕਾਰ ਨੇ, ਲੇਕਿਨ ਜੋ ਅਸੀਂ ਕਰ ਸਕਦੇ ਸੀ ਅਸੀਂ ਉਹ ਲੜਾਈ ਲੜੀ। ਔਰ ਜਿਸ ਪ੍ਰਕਾਰ ਅੱਜ ਵੀ ਇਹਨਾਂ ਦੇ ਬੰਦੇ ਕਈ ਥਾਵਾਂ ਤੇ, ਕਈ ਬੂਥਾਂ ਤੇ ਬਾਹਰੋਂ ਬੈਠੇ ਹੋਏ ਹੈ, ਕਿਤੇ ਨਾ ਕਿਤੇ ਸਾਡੇ ਜਲੰਧਰ ਵੈਸਟ ਦੇ ਲੋਕਾਂ ਦੇ ਵਿੱਚ ਮਨ ਦੇ ਵਿੱਚ ਇਹ ਭੈ ਸੀਗਾ ਕਿ ਸ਼ਾਇਦ ਸਰਕਾਰ ਜਾਂ ਪੁਲਿਸ ਜਾਂ ਬਾਹਰੋਂ ਆਏ ਬੰਦੇ ਸਾਡੇ ਨਾਲ ਧੱਕਾ ਨਾ ਕਰਨ। ਸੋ ਇਸ ਕਰਕੇ ਅੱਜ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਅਸੀਂ ਲੋਕਲ ਲੋਕ ਸਾਰੇ, ਬੇਰੀ ਸਾਹਿਬ, ਦਹੀਆ ਸਾਹਿਬ, ਐਮਐਲਏ ਕੋਟਲੀ ਸਾਹਿਬ, ਅੱਜ ਅਸੀਂ ਕਮਿਸ਼ਨਰ ਦੇ ਦਫ਼ਤਰ ਬੈਠੇ ਹਾਂ ਕਿ ਅਗਰ ਕਿਤੇ ਇਸ ਤਰ੍ਹਾਂ ਦਾ ਧੱਕਾ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਲੋਕਾਂ ਨੇ, ਸਰਕਾਰ ਨੇ, ਤਾਂ ਅਸੀਂ ਇੱਥੋਂ ਇਮੀਡੀਏਟ ਕਮਿਸ਼ਨਰ ਨੂੰ ਇਤਲਾਹ ਦੇ ਕੇ, ਆਰਓ ਨੂੰ, ਰਿਟਰਨਿੰਗ ਆਫੀਸਰ ਨੂੰ ਇਤਲਾਹ ਦੇ ਕੇ, ਅਬਜ਼ਰਵਰ ਨੂੰ ਇਤਲਾਹ ਦੇ ਕੇ, ਡੀਸੀ ਨੂੰ ਇਤਲਾਹ ਦੇ ਕੇ ਅਸੀਂ ਤੁਰੰਤ ਉਸ ਬੂਥ ਤੇ ਜਾਵਾਂਗੇ। ਆਪਦੇ ਕਿਸੇ ਵਰਕਰ ਨਾਲ ਅਸੀਂ ਧੱਕਾ ਜ਼ਿਆਦਤੀ ਨਾ ਕਰਨੀ ਹੈ, ਨਾ ਹੋਣ ਦੇਣੀ।
ਕੁਛ ਐਸੇ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਸਵੇਰ ਦੇ ਕੁਝ ਕਿ ਨਹੀਂ?
ਹਾਂ, ਬਹੁਤ ਸਾਰੇ ਲੋਕ ਜਿਹੜੇ ਬਾਹਰਲੇ ਬੂਥਾਂ ਤੇ, ਕੋਈ ਬਠਿੰਡੇ ਦਾ ਬੈਠਾ ਹੈ, ਕੋਈ ਕੋਟਕਪੂਰੇ ਦਾ ਬੈਠਾ ਹੈ, ਇੱਧਰ ਉੱਧਰ ਦੇ ਜਿਹੜੇ ਲੋਕ ਬੈਠੇ ਸੀ, ਅੱਜ ਉਹਨਾਂ ਨੂੰ ਫੜਿਆ ਵੀ ਹੈ। ਬੀਜੇਪੀ ਦੇ ਹੀ ਇੱਕ ਕੈਂਡੀਡੇਟ ਨੇ ਫੜ ਲਿਆ ਬੰਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਹੈ ਉਹ ਨਿਰੰਤਰ ਸੁਣਨ ਨੂੰ ਮਿਲ ਰਹੀਆਂ ਕਿ ਬਾਹਰੋਂ ਬੰਦੇ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਬੈਠੇ।
ਤੇ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋਈ ਕੋਈ?
ਹਾਂ, ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋਈ। ਉਹ ਕਹਿੰਦੇ ਦੱਸੋ ਜੀ। ਮੈਂ ਕਿਹਾ ਤੁਹਾਨੂੰ ਮੌਕਾ ਪਵੇ ਤੇ, ਪਰ ਮੇਰੀ ਇਹ ਬੇਨਤੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਧੱਕਾ ਜ਼ਿਆਦਤੀ ਨਾ ਹੋਵੇ। ਅਸੀਂ ਇਹੀ ਤੁਹਾਡੇ ਤੋਂ ਉਮੀਦ ਕਰਦੇ ਹਾਂ ਔਰ ਇਹ ਨਾ ਹੋਵੇ ਕਿ ਸਰਕਾਰ ਕਿਤੇ ਨਜਾਇਜ਼ ਤੇ ਧੱਕਾ ਕਰਦੀ ਹੋਵੇ। ਸੋ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਨਹੀਂ ਹੋਏਗਾ ਇੱਦਾਂ।
ਸਰ, ਪੁਲਿਸ ਕਮਿਸ਼ਨਰ ਦਫ਼ਤਰ ਅੱਜ ਪਹੁੰਚੇ ਹੋ, ਉਸ ਦੇ ਬਾਰੇ ਦੱਸੋ।
ਹਾਂਜੀ, ਅੱਜ ਵੋਟਾਂ ਪੈ ਰਹੀਆਂ। ਅਸੀਂ ਸਾਰਿਆਂ ਨੇ ਸੋਚਿਆ, ਜਿਸ ਪ੍ਰਕਾਰ ਦੀਆਂ ਰਾਤ ਦੀਆਂ ਖਬਰਾਂ ਆ ਰਹੀਆਂ ਸਨ ਕਿ ਉੱਥੇ ਸੂਟ ਵੰਡੇ ਜਾ ਰਹੇ ਆ, ਦਾਰੂ ਵੰਡੀ ਜਾ ਰਹੀ ਹੈ, ਪੈਸਾ ਵੰਡਿਆ ਜਾ ਰਿਹਾ ਹੈ। ਅਸੀਂ ਸੂਟ ਵੀ ਪਕੜਵਾਏ, ਅਸੀਂ ਦਾਰੂ ਵੀ ਪਕੜਵਾਈ ਔਰ ਈਵਨ ਐਸਡੀਐਮ ਨੂੰ ਕਿਹਾ ਜਾ ਰਿਹਾ ਸੀ ਦੋ ਤਿੰਨਾਂ ਨੂੰ ਕਿ ਭਾਈ ਤੁਸੀਂ ਕਾਰਡ ਬਣਾਓ ਇਹਨਾਂ ਦੇ ਰਾਸ਼ਨ ਕਾਰਡ ਦੇ। ਸੋ ਹਰ ਕੋਸ਼ਿਸ਼ ਕੀਤੀ ਸਰਕਾਰ ਨੇ, ਲੇਕਿਨ ਜੋ ਅਸੀਂ ਕਰ ਸਕਦੇ ਸੀ ਅਸੀਂ ਉਹ ਲੜਾਈ ਲੜੀ। ਔਰ ਜਿਸ ਪ੍ਰਕਾਰ ਅੱਜ ਵੀ ਇਹਨਾਂ ਦੇ ਬੰਦੇ ਕਈ ਥਾਵਾਂ ਤੇ, ਕਈ ਬੂਥਾਂ ਤੇ ਬਾਹਰੋਂ ਬੈਠੇ ਹੋਏ ਹੈ, ਕਿਤੇ ਨਾ ਕਿਤੇ ਸਾਡੇ ਜਲੰਧਰ ਵੈਸਟ ਦੇ ਲੋਕਾਂ ਦੇ ਵਿੱਚ ਮਨ ਦੇ ਵਿੱਚ ਇਹ ਭੈ ਸੀਗਾ ਕਿ ਸ਼ਾਇਦ ਸਰਕਾਰ ਜਾਂ ਪੁਲਿਸ ਜਾਂ ਬਾਹਰੋਂ ਆਏ ਬੰਦੇ ਸਾਡੇ ਨਾਲ ਧੱਕਾ ਨਾ ਕਰਨ। ਸੋ ਇਸ ਕਰਕੇ ਅੱਜ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਅਸੀਂ ਲੋਕਲ ਲੋਕ ਸਾਰੇ, ਬੇਰੀ ਸਾਹਿਬ, ਦਹੀਆ ਸਾਹਿਬ, ਐਮਐਲਏ ਕੋਟਲੀ ਸਾਹਿਬ, ਅੱਜ ਅਸੀਂ ਕਮਿਸ਼ਨਰ ਦੇ ਦਫ਼ਤਰ ਬੈਠੇ ਹਾਂ ਕਿ ਅਗਰ ਕਿਤੇ ਇਸ ਤਰ੍ਹਾਂ ਦਾ ਧੱਕਾ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਲੋਕਾਂ ਨੇ, ਸਰਕਾਰ ਨੇ, ਤਾਂ ਅਸੀਂ ਇੱਥੋਂ ਇਮੀਡੀਏਟ ਕਮਿਸ਼ਨਰ ਨੂੰ ਇਤਲਾਹ ਦੇ ਕੇ, ਆਰਓ ਨੂੰ, ਰਿਟਰਨਿੰਗ ਆਫੀਸਰ ਨੂੰ ਇਤਲਾਹ ਦੇ ਕੇ, ਅਬਜ਼ਰਵਰ ਨੂੰ ਇਤਲਾਹ ਦੇ ਕੇ, ਡੀਸੀ ਨੂੰ ਇਤਲਾਹ ਦੇ ਕੇ ਅਸੀਂ ਤੁਰੰਤ ਉਸ ਬੂਥ ਤੇ ਜਾਵਾਂਗੇ। ਆਪਦੇ ਕਿਸੇ ਵਰਕਰ ਨਾਲ ਅਸੀਂ ਧੱਕਾ ਜ਼ਿਆਦਤੀ ਨਾ ਕਰਨੀ ਹੈ, ਨਾ ਹੋਣ ਦੇਣੀ।
ਕੁਛ ਐਸੇ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਸਵੇਰ ਦੇ ਕੁਛ ਕਿ ਨਹੀਂ?
ਹਾਂ, ਬਹੁਤ ਸਾਰੇ ਲੋਕ ਜਿਹੜੇ ਬਾਹਰਲੇ ਬੂਥਾਂ ਤੇ, ਕੋਈ ਬਠਿੰਡੇ ਦਾ ਬੈਠਾ ਹੈ, ਕੋਈ ਕੋਟਕਪੂਰੇ ਦਾ ਬੈਠਾ ਹੈ, ਇੱਧਰ ਉੱਧਰ ਦੇ ਜਿਹੜੇ ਲੋਕ ਬੈਠੇ ਸੀ, ਅੱਜ ਉਹਨਾਂ ਨੂੰ ਫੜਿਆ ਵੀ ਹੈ। ਬੀਜੇਪੀ ਦੇ ਹੀ ਇੱਕ ਕੈਂਡੀਡੇਟ ਨੇ ਫੜ ਲਿਆ ਬੰਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਹੈ, ਉਹ ਨਿਰੰਤਰ ਸੁਣਨ ਨੂੰ ਮਿਲ ਰਹੀਆਂ ਕਿ ਬਾਹਰੋਂ ਬੰਦੇ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਬੈਠੇ।
ਤੇ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋਈ ਕੋਈ?
ਹਾਂ, ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋਈ। ਉਹ ਕਹਿੰਦੇ ਦੱਸੋ ਜੀ। ਮੈਂ ਕਿਹਾ ਤੁਹਾਨੂੰ ਮੌਕਾ ਪਵੇ ਤੇ, ਪਰ ਮੇਰੀ ਇਹ ਬੇਨਤੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਧੱਕਾ ਜ਼ਾਸਤੀ ਨਾ ਹੋਵੇ। ਅਸੀਂ ਇਹੀ ਤੁਹਾਡੇ ਤੋਂ ਉਮੀਦ ਕਰਦੇ ਹਾਂ ਔਰ ਇਹ ਨਾ ਹੋਵੇ ਕਿ ਸਰਕਾਰ ਕਿਤੇ ਨਜਾਇਜ਼ ਤੇ ਧੱਕਾ ਕਰਦੀ ਹੋ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਨਹੀਂ ਹੋਏਗਾ ਇੱਦਾਂ।